ਸਾਨੂੰ ਆਪਣੀ ਜ਼ਿੰਦਗੀ ਦੇ ਨਾਲ ਅਕਸਰ ਹੀ ਕਈ ਸ਼ਿਕਾਇਤਾਂ ਰਹਿੰਦੀਆਂ ਨੇ ਤੇ ਉਹਨਾਂ ਨੂੰ ਲੈ ਕੇ ਅਸੀਂ ਦੁਖੀ ਵੀ ਰਹਿੰਦੇ ਹਾਂ। ਹਾਲਾਂਕਿ ਪਰਮਾਤਮਾ ਦਾ ਦਿੱਤਾ ਸਭ ਕੁਝ ਹੁੰਦਾ ਤੇ ਫਿਰ ਵੀ ਦੁਖੀ ਹੁੰਦੇ ਹਾਂ। ਪਰ ਦੂਸਰੇ ਪਾਸੇ ਉਹ ਲੋਕ ਵੀ ਹੁੰਦੇ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਸੱਚਮੁੱਚ ਹੀ ਕਈ ਮੁਸ਼ਕਲਾਂ ਹੁੰਦੀਆਂ ਨੇ, ਪਰ ਬਾਵਜੂਦ ਇਸ ਦੇ ਉਹ ਬਹੁਤ ਸਾਰੇ ਲੋਕਾਂ ਲਈ ਮਿਸਾਲ ਬਣ ਜਾਂਦੇ ਨੇ। ਇਸੇ ਤਰ੍ਹਾਂ ਦਾ ਕਰ ਦਿਖਾਇਆ ਏ ਪੰਜਾਬ ਦੇ ਬਠਿੰਡਾ ਦੀ ਰਹਿਣ ਵਾਲੀ ਆਂਚਲ ਭਟੇਜਾ ਨੇ। ਆਂਚਲ ਭਟੇਜਾ ਜੋਤਹੀਣ ਵਕੀਲ ਹੈ, ਜਿਨ੍ਹਾਂ ਬਾਰੇ ਕਿਹਾ ਜਾ ਰਿਹਾ ਹੈ ਕਿ ਉਹ ਸੁਪਰੀਮ ਕੋਰਟ ਦੇ ਵਿੱਚ ਕੇਸ ਲੜਨ ਵਾਲੀ ਪਹਿਲੀ ਜੋਤਹੀਣ ਮਹਿਲਾ ਵਕੀਲ ਬਣੇ ਨੇ। ਆਂਚਲ ਨੇ 6 ਜੂਨ 2025 ਨੂੰ ਉੱਤਰਾਖੰਡ ਨਿਆਂਇਕ ਸੇਵਾ ਭਰਤੀ ਪ੍ਰਕਿਰਿਆ ਦੇ ਇੱਕ ਕੇਸ ਦੇ ਵਿੱਚ ਨੁਮਾਇੰਦਗੀ ਕੀਤੀ। ਆਂਚਲ ਭਟੇਜਾ ਜਨਮ ਤੋਂ ਹੀ ਘੱਟ ਨਜ਼ਰ ਨਾਲ ਪੈਦਾ ਹੋਏ ਸੀ। ਬਾਅਦ ਦੇ ਵਿੱਚ ਰੈਟੀਨੋਪੈਥੀ ਕਾਰਨ ਉਹਨਾਂ ਦੀ ਨਜ਼ਰ ਪੂਰੀ ਤਰ੍ਹਾਂ ਚਲੀ ਗਈ। ਆਂਚਲ National Law School of India University, Bangalore ਦੇ ਵਿੱਚ ਦਾਖਲਾ ਲੈਣ ਵਾਲੀ ਪਹਿਲੀ ਜੋਤਹੀਣ ਵਿਦਿਆਰਥਣ ਸੀ। ਆਂਚਲ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਜਦੋਂ 16 ਸਾਲ ਦੇ ਸਨ। ਆਂਚਲ ਦੇ ਸੰਘਰਸ਼ ਦੀ ਕਹਾਣੀ ਹੈ ਕਿ ਕਿਵੇਂ ਅੱਖਾਂ ਦੀ ਰੋਸ਼ਨੀ ਦੇ ਨਾ ਹੋਣ ਕਾਰਨ ਇਸ ਮੁਕਾਮ ਤੱਕ ਪਹੁੰਚਣ ਦੇ ਵਿੱਚ ਉਹ ਕਾਮਯਾਬ ਰਹੀ।